ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਮੇਰੇ ਨਾਲ ਮੌਜੂਦ ਨੇ ਮੰਡਲ ਪ੍ਰਧਾਨ ਐਸ ਬੀ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ, ਪੱਖੋਵਾਲ ਰੋਡ ਤੋਂ ਯੋਗੇਸ਼ ਸ਼ਰਮਾ ਜੀ। ਗੱਲਬਾਤ ਕਰਦੇ ਹਾਂ ਬੀਜੇਪੀ ਦੀਆਂ ਖਾਸ ਉਪਲਬਧੀਆਂ, ਬੀਜੇਪੀ ਨੇ ਕੀ ਕੀ ਕੰਮ ਕੀਤੇ ਤੇ ਇਹ ਰਹੇ ਨੇ ਸਮਾਜ ਸੇਵਕ ਔਰ ਸਮਾਜ ਸੇਵਕ ਰਹਿਣ ਦੇ ਬਾਵਜੂਦ ਇਹਨਾਂ ਨੇ ਇੱਕ ਪਾਰਟੀ ਜੁਆਇਨ ਕੀਤੀ ਹੈ। ਪਾਰਟੀ ਕਿਉਂ ਜੁਆਇਨ ਕੀਤੀ ਸੀ, ਕੀ ਕਾਰਨ ਸੀਗਾ, ਪਹਿਲਾਂ ਤੋਂ ਇਹ ਸਮਾਜ ਸੇਵਾ ਕਰ ਰਹੇ ਸੀਗੇ। ਯੋਗੇਸ਼ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਬਹੁਤ ਬਹੁਤ ਧੰਨਵਾਦ ਤੁਹਾਡਾ। ਲਾਈਵ ਚੈਨਲ Live Tej Channel ਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ। ਜਿੱਥੇ ਤੱਕ ਗੱਲ ਰਹੀ ਬੀਜੇਪੀ ਜੁਆਇਨ ਕਰਨ ਦੀ, ਮੈਂ ਪਿਛਲੇ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਸਮਾਜ ਸੇਵੀ ਸੰਸਥਾਵਾਂ ਨਾਲ ਜੁੜਿਆ ਰਿਹਾ, ਬਹੁਤ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਦਾ ਰਿਹਾ, ਜਿਸ ਤਰ੍ਹਾਂ ਕਿ ਆਪਾਂ ਪੁਰਾਣੇ ਜਾਣਕਾਰ ਹਾਂ, ਜਿਹਦੇ 'ਚ ਜ਼ਰੂਰਤਮੰਦਾਂ ਦੀ ਮਦਦ ਕਰਨਾ, ਪਸ਼ੂਆਂ ਦੀ ਗਊ ਸੇਵਾ ਹੋ ਗਈ, ਰਕਤਦਾਨ ਕੈਂਪ, ਇਸ ਤਰ੍ਹਾਂ ਦੇ ਬਹੁਤ ਸਾਰੇ ਰਾਸ਼ਨ ਵਿਤਰਨ। ਆਪਾਂ ਕੋਵਿਡ ਦੇ ਦੌਰਾਨ ਬਹੁਤ ਸਾਰੇ ਐਸੀ ਸੰਸਥਾਵਾਂ ਨਾਲ ਮਿਲ ਕੇ ਰਾਸ਼ਨ ਵਿਤਰਨ ਵੀ ਬਹੁਤ ਕਰਦੇ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦਾ ਕੋਈ ਮੇਰੀ ਜੁਆਇਨਿੰਗ ਨਹੀਂ ਹੈ ਜੀ। ਭਾਰਤੀ ਜਨਤਾ ਪਾਰਟੀ ਸਾਡੇ ਬਹੁਤ ਪੁਰਾਣੀ ਸਾਡੀ ਜਿਹੜੀ ਫੈਮਿਲੀ ਰਿਵਾਇਤ ਹੈ, ਜਨਸੰਘੀ ਰਹੇ ਆ ਮੇਰੇ ਪਰਿਵਾਰ ਵਾਲੇ ਸਾਰੇ, ਔਰ ਰਾਸ਼ਟਰ ਭਗਤੀ ਜੋ ਦੇਸ਼ ਪ੍ਰੇਮ ਹੈ ਉਹ ਸਾਡੇ ਰਗਾਂ 'ਚ ਹੈ। ਔਰ ਉਹਨਾਂ ਦੀ ਐਸੀ ਨੀਤੀਆਂ ਦੇ ਕਾਰਨ ਮੋਦੀ ਜੀ ਦੇ ਆਉਣ ਤੋਂ ਬਾਅਦ ਲਗਾਤਾਰ ਜੋ ਦੇਸ਼ ਦੀ ਉਪ ਨੇ ਉਪਲਬਧੀ ਹਾਸਲ ਕੀਤੀ ਹੈ, ਜੋ ਗਰੀਬ ਭਲਾਈ ਕਲਿਆਣ ਦੇ ਕੰਮ ਮੋਦੀ ਸਰਕਾਰ ਨੇ ਕੀਤੇ ਨੇ, ਜੋ ਰਾਸ਼ਟਰ ਨੂੰ ਪੂਰੇ ਵਿਸ਼ਵ ਪੱਧਰ 'ਤੇ ਅੱਗੇ ਲਿਜਾਣ ਦਾ ਕੰਮ ਮੋਦੀ ਸਰਕਾਰ ਨੇ ਕੀਤਾ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਬੀਇੰਗ ਏ ਕਾਰਜਕਰਤਾ ਜੁਆਇਨ ਕਰਨ 'ਚ ਮੇਰੇ ਇੰਟਰਸਟ ਜ਼ਿਆਦਾ ਹੋਇਆ। ਫਿਰ ਹੌਲੀ ਹੌਲੀ ਜ ਪਾਰਟੀ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਜ਼ਿੰਮੇਦਾਰੀਆਂ ਵਧਾਈਆਂ ਮੇਰੀਆਂ, ਔਰ ਗਰੀਬਾਂ ਦੀ ਜਿੰਨੀ ਵੀ ਯੋਜਨਾਵਾਂ ਸੀਗੀਆਂ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਦੀ ਪੰਜਾਬ 'ਚ ਨਹੀਂ ਆਈ, ਜਿਹਦੇ ਕਾਰਨ ਪੰਜਾਬ ਦੀ ਸਰਕਾਰ ਕਦੀ ਵੀ ਸੈਂਟਰ ਦੀ ਜਿੰਨੀ ਵੀ ਸਕੀਮਾਂ ਸੀਗੀਆਂ, ਚਾਹੇ ਤੁਸੀਂ ਉਜਵਲਾ ਯੋਜਨਾ ਦੇਖ ਲਓ, ਚਾਹੇ ਉਹ ਆਪਣਾ ਗਰੀਬ ਕਲਿਆਣ ਦੇ ਨਾਲ ਰਿਲੇਟਡ ਆਪਣੀ ਹੋਰ ਯੋਜਨਾਵਾਂ ਜਿੰਨੀਆਂ ਵੀ ਨੇ, ਉਹ ਸੈਂਟਰ ਕਦੀ ਵੀ ਸੀਰੀਅਸ ਹੋ ਕੇ ਨਹੀਂ ਆਉਂਦਾ, ਜਿਹਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਨਾ ਹੋ ਸਕੇ। ਤੋ ਸਾਡੀ ਬੀਜੇਪੀ ਵੱਲੋਂ ਗਰੀਬਾਂ ਦੀ ਭਲਾਈ ਦੀ ਜਿੰਨੀ ਵੀ ਯੋਜਨਾਵਾਂ ਨੇ, ਉਹ ਘਰ ਘਰ ਤੱਕ, ਜਨ ਜਨ ਤੱਕ, ਹਰ ਗਰੀਬ ਤੱਕ ਪਹੁੰਚਾਉਣ ਦਾ ਜ਼ਿੰਮਾ ਸਾਡੇ ਜ਼ਿੰਮੇ ਪਾਰਟੀ ਨੇ ਲਗਾਇਆ, ਅਤੇ ਅਸੀਂ ਦਿਨ ਰਾਤ ਇੱਕ ਕਰਕੇ ਚਾਹੇ ਉਹ ਗਰੀਬ ਔਰਤਾਂ ਜਿਹੜੀਆਂ ਆਪਣੀਆਂ ਭੈਣਾਂ ਨੇ, ਉਹ ਚੁੱਲ੍ਹਿਆਂ 'ਚ ਅੱਜ ਵੀ, ਅੱਜ ਦੀ ਡੇਟ 'ਚ ਵੀ, ਜਦ ਆਪਾਂ ਨੂੰ ਆਜ਼ਾਦੀ ਦੇ ਪਝੱਤਰ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਉਹ ਅੱਜ ਵੀ ਚੁੱਲ੍ਹੇ ਜਲਾ ਰਹੇ ਨੇ, ਸਟੋਵ 'ਤੇ ਖਾਣਾ ਬਣਾ ਰਹੇ ਨੇ, ਧੂਏ ਨਾਲ ਧੂੰਆਂ ਹੋ ਰਹੇ ਨੇ। ਅਤੇ ਮੋਦੀ ਸਰਕਾਰ, ਮੋਦੀ ਜੀ ਦਾ ਉਹਨਾਂ ਦੇ ਪ੍ਰਤੀ ਜਿਹੜਾ ਹੈਗਾ ਕਿ ਗਰੀਬਾਂ ਦਾ ਉਥਾਨ ਲਈ ਜੋ ਉਹਨਾਂ ਨੇ ਪ੍ਰਣ ਲਿੱਤਾ ਹੈਗਾ, ਉਹਦੇ 'ਚ ਇੱਕ ਨੀਂਹ ਦਾ ਕੰਮ ਕਰ ਰਹੀ ਹੈ। ਪਹਿਲਾਂ ਤਾਂ ਉਹਨਾਂ ਨੂੰ ਘਰ ਘਰ 'ਚ ਸਿਲੰਡਰ ਫਰੀ ਦਿੱਤਾ ਗਿਆ। ਉਸ ਤੋਂ ਇਲਾਵਾ ਛੋਟੇ ਵਪਾਰੀਆਂ ਲਈ ਜਿਹੜੇ ਲੋਨ ਨੇ, ਚਾਹੇ ਉਹ ਰੇਹੜੀ ਫੜੀ ਵਾਲੇ ਹੋਣ, ਚਾਹੇ ਉਹ ਆਪਣਾ ਛੋਟੇ ਕਾਰੀਗਰ ਹੋਣ, ਹੱਥ ਦੇ ਕਾਰੀਗਰ ਹੋਣ, ਉਹਨਾਂ ਵਾਸਤੇ ਵੀ ਕਈ ਤਰ੍ਹਾਂ ਦੇ ਲੋਨ ਦੇ ਜਿਹੜੇ ਸੁਵਿਧਾਵਾਂ ਨੇ ਸੈਂਟਰ ਗੌਰਮੈਂਟ ਨੇ ਸ਼ੁਰੂ ਕੀਤੀਆਂ ਨੇ।
ਇੱਕ ਇੱਕ ਬੜੀ ਵਧੀਆ ਜਿਹੜੀ ਸਕੀਮ ਸੀਗੀ ਕੇਂਦਰ ਵੱਲੋਂ ਲਾਂਚ ਹੋਈ ਸੀ ਜਦੋਂ ਕਰੋਨਾ ਤੋਂ ਬਾਅਦ, ਬੜੀ ਸੋਚ ਸਮਝ ਕੇ ਉਸ ਨੂੰ ਲਾਂਚ ਕੀਤਾ ਗਿਆ ਸੀਗਾ, ਲੇਕਿਨ ਕਈ ਹੋਸਪਿਟਲ ਜਿਹੜੇ ਹੈਗੇ ਉਸ ਨੂੰ ਅਸੈਪਟ ਨਹੀਂ ਕਰਦੇ ਸੀਗੇ, ਗਰੀਬਾਂ ਨੂੰ ਤੋਰ ਦਿੰਦੇ ਸੀ, ਵਾਪਸ ਕਰ ਦਿੰਦੇ ਸੀ ਵੀ ਸਰਵਰ ਡਾਊਨ ਹੈਗਾ। ਉਹ ਸੀਗੀ ਆਯੁਸ਼ਮਾਨ ਕਾਰਡ ਯੋਜਨਾ, ਜਿਹਦੇ ਤਹਿਤ ਫ੍ਰੀ ਇਲਾਜ ਮਿਲ ਜਾਂਦਾ ਸੀਗਾ।
ਬਿਲਕੁਲ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਕੇਂਦਰ ਵੱਲੋਂ ਤਾਂ ਯੋਜਨਾ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਔਰ ਹਮੇਸ਼ਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ, ਲੇਕਿਨ ਜਿਹੜੇ ਬੀਜੇਪੀ ਦੇ ਸਟੇਟਸ ਨੇ ਉਹਨਾਂ ਦੇ ਕੋਲ ਸਾਰਾ ਕੁਛ ਮਿਲ ਰਿਹਾ ਹੈਗਾ, ਲੇਕਿਨ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਹੈ ਉਹਨਾਂ ਲੋਕਾਂ ਤੱਕ ਸਕੀਮਾਂ ਨਹੀਂ ਪਹੁੰਚਦੀਆਂ। ਜੇ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ, ਡੀਪਲੀ ਸਟੱਡੀ ਵੀ ਕਰਦੇ ਹਾਂ, ਤੁਸੀਂ ਕਿੱਥੇ ਗਲਤੀਆਂ ਮੰਨਦੇ ਹੋ ਇਹਨਾਂ ਚੀਜ਼ਾਂ 'ਚ?
ਦੇਖੋ ਸਰ, ਮੈਂ ਆਲਰੇਡੀ ਇਸ ਚੀਜ਼ ਨੂੰ ਤੁਹਾਨੂੰ ਦੱਸ ਸਕਦਾ, ਜਿੱਥੇ ਬੀਜੇਪੀ ਦੀ ਸਰਕਾਰ ਹੈਗੀ ਹੈ ਉੱਥੇ ਪੂਰਾ ਦਾ ਪੂਰਾ ਐਡਮਿਨਿਸਟ੍ਰੇਸ਼ਨ ਨੂੰ ਸਟ੍ਰਿਕਟ ਇੰਸਟਰਕਸ਼ਨਸ ਨੇ, ਪੂਰੇ ਦੀ ਪੂਰੀ ਲੋਬੀ 'ਤੇ ਕੰਟਰੋਲ ਸਰਕਾਰ ਦਾ ਹੋਣ ਦੇ ਕਾਰਨ ਕਿਸੇ ਵੀ ਆਮ ਜਨਤਾ ਨੂੰ ਜਿਨ੍ਹਾਂ ਨੂੰ ਕਾਰਡ ਇਸ਼ੂ ਹੋਇਆ, ਉਹਨਾਂ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪਰ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈ, ਉੱਥੇ ਸਰਕਾਰ, ਐਂਟੀ ਸਰਕਾਰ ਕਦੀ ਇਹ ਨਹੀਂ ਚਾਹੇਗੀ ਕਿ ਇਸ ਦਾ ਬੈਨੀਫਿਟ ਆਮ ਲੋਕਾਂ ਨੂੰ ਪਹੁੰਚੇ ਤਾਂ ਬੀਜੇਪੀ ਦੀ ਪੋਪੂਲੈਰਿਟੀ ਵਧੇ, ਲੋਕਾਂ ਨੂੰ ਪਤਾ ਲੱਗੇ ਕਿ ਬੀਜੇਪੀ ਕਿਸ ਤਰ੍ਹਾਂ ਲੋਕਾਂ ਦੇ ਕਲਿਆਣ ਲਈ, ਲੋਕਾਂ ਦੀ ਭਲਾਈ ਲਈ, ਗਰੀਬ ਜਨਤਾ ਨੂੰ ਉਥਾਨ ਲਈ, ਉਹਨਾਂ ਦਾ ਜੀਵਨ ਸਤਰ ਉੱਚਾ ਚੱਕਣ ਲਈ ਕੀ ਕੀ ਕੰਮ ਕਰ ਰਹੀ ਹੈ। ਉਹਦੇ ਚੱਕਰ ਦੇ ਵਿੱਚ ਪੂਰਾ ਦਾ ਪੂਰਾ ਐਡਮਿਨਿਸਟ੍ਰੇਸ਼ਨ ਉਸ ਯੋਜਨਾਵਾਂ ਦਾ ਲਾਭ ਨਾ ਪਹੁੰਚੇ ਉਹਦੇ 'ਚ ਲੱਗ ਜਾਂਦਾ।
ਕਿਤੇ ਨਾ ਕਿਤੇ ਪੋਲੀਟੀਕਲ ਪ੍ਰੈਸ਼ਰ ਹੁੰਦਾ ਹੈਗਾ ਸਟੇਟ ਵਾਈਜ਼।
ਪੋਲੀਟੀਕਲ ਪ੍ਰੈਸ਼ਰ, ਬਿਲਕੁਲ ਸਹੀ ਸਰ, ਤੁਸੀਂ ਰੀਸੈਂਟ ਦੇਖ ਸਕਦੇ ਹੋ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ ਨੇ ਅਤੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਕੀ ਕਰ ਰਹੇ ਨੇ? ਆਪਣੇ ਐਮ ਐਲ ਆਪਣੇ ਕੌਂਸਲਰ ਜੋ ਉਹਨਾਂ ਨੇ ਲਿਸਟ ਬਣਾਈ ਹੋਈ ਹੈ, ਅਲੱਗ-ਅਲੱਗ ਵਾਰਡ ਤੋਂ ਉਹਨਾਂ ਨੇ ਚੈਨਿਤ ਕੀਤੇ ਹੋਏ ਨੇ, ਉਹਨਾਂ ਦੀ ਲਿਸਟ ਦੇ ਕੇ ਕਿਹਾ ਜਾਂਦਾ ਕਿ ਕੰਮ ਸਿਰਫ ਉਹਨਾਂ ਦੇ ਥਰੂ ਹੋਏਗਾ, ਅਦਰਵਾਈਜ਼ ਆਮ ਕਿਸੇ ਵੀ ਦੂਸਰੀ ਆਪੋਜ਼ਿਟ ਪਾਰਟੀ ਦੇ ਵਰਕਰ ਦਾ ਕੰਮ ਨਹੀਂ ਹੋਣਾ ਚਾਹੀਦਾ। ਅਤੇ ਉਹਨਾਂ ਦੀ ਅਟੈਂਸ਼ਨ ਅਗਰ ਛੋਟੇ ਲੈਵਲ 'ਤੇ ਹੈ, ਤੁਸੀਂ ਸੋਚੋ ਨੈਸ਼ਨਲ ਲੈਵਲ ਦੀ ਜਿਹੜੀ ਸਕੀਮਾਂ ਨੇ ਉਹ ਕਿੱਦਾਂ ਇੰਪਲੀਮੈਂਟ ਹੋਣ ਦੇਣਗੇ? ਅਤੇ ਆਮ ਲੋਕਾਂ 'ਚ ਅਵੇਅਰ ਆ ਗਿਆ, ਜਿਸ ਦਿਨ ਅਵੇਅਰਨੈਸ ਆ ਗਈ ਤਾਂ ਇਹਨਾਂ ਦੇ ਧੰਦੇ ਬੰਦ ਹੋ ਜਾਣਗੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਵੱਲੋਂ ਜਿਹੜਾ ਕੇਂਦਰ 'ਚ ਸਰਕਾਰ ਬੈਠੀ ਹੈ, ਵਾ ਬੀਜੇਪੀ ਨਹੀਂ ਕਵਾਂਗੇ, ਕੇਂਦਰ 'ਚ ਜਿਹੜੀ ਸਰਕਾਰ ਬੈਠੀ ਆਮ ਜਨਤਾ ਦੀ ਸਰਕਾਰ ਆ, ਭਾਰਤੀ ਜਨਤਾ ਪਾਰਟੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਵੱਲੋਂ ਨਾ ਸਕੀਮਾਂ ਬਹੁਤ ਲਾਂਚ ਹੁੰਦੀਆਂ ਨੇ। ਪਿੱਛੇ ਇੱਕ ਸਕੀਮ ਲਾਂਚ ਹੋਈ ਸੀ ਰਾਸ਼ਨ, ਘਰ ਘਰ ਰਾਸ਼ਨ ਪਹੁੰਚਾਉਣ ਦੀ। ਉਹਦੇ ਵਿੱਚ ਕੈਟੇਗਰੀਜ਼ ਨਹੀਂ ਸੀਗੀਆਂ, ਲੇਕਿਨ ਕੋਈ ਵੱਡਾ ਛੋਟਾ ਕੋਈ ਵੀ, ਸਾਰਿਆਂ ਨੂੰ ਰਾਸ਼ਨ ਇੱਕ ਸਾਰ ਮਿਲਣਾ ਸੀਗਾ। ਲੇਕਿਨ ਜਿਹੜਾ ਰਾਸ਼ਨ ਮਿਲਦਾ ਹੈਗਾ ਡਿਪੂਆਂ ਦੇ ਉੱਤੇ ਵੀ ਮੌਜੂਦਾ ਸਰਕਾਰ ਦੀ ਕੈਂਪਿੰਗ ਹੁੰਦੀ ਹੈਗੀ ਹੈ ਵੀ ਅਸੀਂ ਦੇ ਰਹੇ ਹਾਂ, ਲੇਕਿਨ ਉਹ ਕਿਸੇ ਨੂੰ ਪਤਾ ਨਹੀਂ ਹੈਗਾ ਕੇਂਦਰ ਤੋਂ ਆ ਰਿਹਾ ਸਰ ਜਿਹੜਾ ਵੀ ਰਾਸ਼ਨ ਦਾ ਫੰਡ ਹੁੰਦਾ ਹੈਗਾ। ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਸੀਂ ਹੁਣ ਜਿਹੜਾ ਸਮਾਜ ਸੇਵਾ ਤਾਂ ਪਹਿਲਾਂ ਤੋਂ ਕਰ ਰਹੇ ਸੀ, ਤੁਹਾਨੂੰ ਨੌਲੇਜ ਕਾਫੀ ਹੈਗੀ ਆ। ਬੀਜੇਪੀ ਤੁਸੀਂ ਹੁਣ ਜੁਆਇਨ ਕੀਤੀ ਸੀਗੀ, ਕੁਝ ਸੋਚ ਸਮਝ ਕੇ ਕੀਤੀ ਸੀ, ਕਿਉਂਕਿ ਤੁਹਾਨੂੰ ਇੱਕ ਚਾਹੀਦਾ ਸੀਗਾ ਕੁਛ ਵੀ ਮੈਂ ਕੰਮ ਕਰਾਂ ਅਤੇ ਮੈਨੂੰ ਪਤਾ ਤਾਂ ਲੱਗੇ ਮੈਂ ਕਿਹਦਾ ਕਰ ਰਿਹਾ ਹੈਗਾ।
ਜਿਸ ਤਰ੍ਹਾਂ ਕਿ ਮੈਂ ਆਲਰੇਡੀ ਤੁਹਾਨੂੰ ਦੱਸ ਸਕਿਆ ਕਿ ਮੈਂ ਕਾਫੀ ਸਾਲਾਂ ਤੋਂ ਸਮਾਜ ਸੇਵਾ 'ਚ ਲੱਗਾ ਹੋਇਆ ਔਰ ਸਮਾਜ ਸੇਵਾ ਦੇ ਦੌਰਾਨ ਬਹੁਤ ਐਸੇ ਘਰਾਂ 'ਚ ਜਾਣਾ ਹੁੰਦਾ ਸੀ ਜੋ ਵਾਕਈ ਜ਼ਿੰਦਗੀ ਬੜੀ ਮੁਸ਼ਕਿਲ ਹਾਲਾਤਾਂ 'ਚ ਕੱਟ ਰਹੇ ਨੇ। ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਬੀਜੇਪੀ ਸਰਕਾਰ ਨੇ ਜਿਹੜੇ ਐਸੇ ਪਰਿਵਾਰ ਸੀ ਜਿਨ੍ਹਾਂ ਨੂੰ ਡੇਲੀ ਦੇ ਰਾਸ਼ਨ ਪਾਣੀ ਤੋਂ ਹੀ ਬੜਾ ਔਖੇ ਗੁਜ਼ਾਰਾ ਹੁੰਦਾ ਸੀ, ਉਹਨਾਂ ਲਈ ਪੰਜ ਪੰਜ ਕਿੱਲੋ ਪਰ ਮੈਂਬਰ ਦੇ ਹਿਸਾਬ ਨਾਲ ਰਾਸ਼ਨ ਵੰਡਿਆ ਜਾਂਦਾ ਸੀ। ਚੋਰ ਬਜ਼ਾਰੀ ਦੀ ਆਲਮ ਇਹ ਹੈ ਕਿ ਜੀ ਮੈਂਬਰ ਅਗਰ ਪੰਜ ਨੇ ਤਾਂ ਚਾਰ ਬੰਦਿਆਂ ਦਾ, ਤਿੰਨ ਬੰਦਿਆਂ ਦਾ ਰਾਸ਼ਨ ਸਿਰਫ ਉਹਨਾਂ ਨੂੰ ਦਿੱਤਾ ਜਾਂਦਾ ਸੀਗਾ ਅਤੇ ਦੋ ਬੰਦਿਆਂ ਦਾ ਰਾਸ਼ਨ ਡਿਪੂ ਖਾ ਜਾਂਦੇ ਸੀਗੇ। ਔਰ ਉਸੀ ਚੀਜ਼ ਨੂੰ ਸੈਂਟਰ ਗੌਰਮੈਂਟ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਡਿਪੂਆਂ ਨੂੰ ਹੁਣ ਕੀ ਨਾਮ ਹੈ ਅਲੋਟ ਕੀਤਾ ਗਿਆ ਸੀ ਕਿ ਕੰਮ ਸਹੀ ਤਰੀਕੇ ਨਾਲ ਔਰ ਸਹੀ ਹੱਥਾਂ ਤੱਕ ਰਾਸ਼ਨ ਪਹੁੰਚੇ, ਬਟ ਲੋਕਲ ਸਰਕਾਰਾਂ ਇੰਟਰਸਟਿਡ ਨਾ ਹੋਣ ਕਾਰਨ ਇਸ ਦੇ ਉਹ ਇਸ ਤੋਂ ਬਾਅਦ ਇਹ ਵੀ ਦੇਖਿਆ ਗਿਆ ਕਿ ਜਿਹੜੇ ਡਿਪੂ ਆ ਉਹਨਾਂ 'ਤੇ ਲੋਕਲ ਸਰਕਾਰ ਆਪਣਾ ਬੋਰਡ ਲਾ ਕੇ ਸੈਂਟਰ ਦੀ ਸਕੀਮਾਂ ਨੂੰ ਆਪਣੇ ਨਾਮ 'ਤੇ ਇਸ਼ੂ ਕਰਾਉਂਦੀਆਂ ਨੇ, ਅਤੇ ਇਹ ਇੱਕ ਬੜਾ ਵੱਡਾ ਨੈਕਸਸ ਹੈ ਜੀ। ਇਹਨੂੰ ਤੋੜਨ ਲਈ ਲੋਕਲ ਲੈਵਲ 'ਤੇ ਬੀਜੇਪੀ ਦੀ ਆਪਣੀ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਸਹੀ ਜੋ ਜੋ ਸਕੀਮਸ ਆ ਰਹੀਆਂ ਉਹ ਸਹੀ ਹੱਥਾਂ ਤੱਕ ਜਾ ਸਕੇ।
ਨਹੀਂ, ਜੇ ਲੋਕਲ ਸਰਕਾਰ ਵੀ ਨਹੀਂ ਬਣਦੀ, ਕਹਿਣ ਦਾ ਮਤਲਬ, ਲੇਕਿਨ ਕੋਈ ਇਸ ਤਰ੍ਹਾਂ ਦੇ ਡਾਕੂਮੈਂਟੇਸ਼ਨ ਹੁੰਦੇ ਨੇ ਜਿਹੜੇ ਲੋਕਾਂ ਤੱਕ ਪਹੁੰਚ ਜਾਣ, ਲੋਕਾਂ ਨੂੰ ਪਤਾ ਲੱਗ ਜਾਵੇ ਸਰ ਜਿਹੜੀ ਸਕੀਮ ਹੈਗੀ ਹੈ ਕਿੱਥੋਂ ਚੱਲੀ ਸੀਗੀ ਅਤੇ ਕਿਹਦੇ ਵਾਸਤੇ ਹੈਗੀ ਹੈ ਅਤੇ ਕੌਣ ਸਕੀਮ ਨੂੰ ਲਾਂਚ ਕਰ ਰਿਹਾ।
ਨਹੀਂ, ਇਸ ਲੈਵਲ 'ਤੇ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ ਜੀ। ਪਿੱਛੇ ਤਾਂ ਕਈ ਡਿਪੂਆਂ 'ਤੇ ਐਫ ਆਈ ਆਰ ਵੀ ਹੋਈਆਂ ਨੇ ਅਤੇ ਜਿਹਦੇ ਕਾਰਨ ਜਾਂ ਤਾਂ ਉਹਨਾਂ ਨੇ ਕੋਈ ਨਾ ਕੋਈ ਉਹਨਾਂ ਦੇ ਜਿਹੜੇ ਫਰੋਡ ਸੀਗੇ ਉਹ ਸਾਹਮਣੇ ਆਏ, ਜਾਂ ਫਿਰ ਉੱਥੇ ਗਲਤ ਪ੍ਰਚਾਰ ਕਰ ਕਰਨ ਦੇ ਹੋਏ ਫੜੇ ਗਏ ਨੇ, ਅਤੇ ਸਰਕਾਰ ਆਪਣੇ ਵੱਲੋਂ ਇਸ ਚੀਜ਼ ਨੂੰ ਬਹੁਤ ਅਵੇਅਰ ਹੈ ਔਰ ਲਗਾਤਾਰ ਇਸ ਚੀਜ਼ 'ਤੇ ਕਾਰਵਾਈਆਂ ਹੁੰਦੀਆਂ ਰਹਿੰਦੀਆਂ।
ਤੁਹਾਡਾ ਤੁਹਾਡਾ ਏਰੀਆ ਜਿਹੜਾ ਐਸ ਬੀ ਐਸ ਨਗਰ ਹੈਗਾ ਔਰ ਆਪਾਂ ਜਿਹੜੇ ਵਾਰਡ 'ਚ ਬੈਠੇ ਹੋਏ ਹਾਂ, ਇੱਥੇ ਤੁਸੀਂ ਮੰਡਲ ਪ੍ਰਧਾਨ ਵੀ ਹੈਗੇ ਹੋ। ਤੁਹਾਡੇ ਮੁਤਾਬਿਕ ਜੇ ਦੇਖਿਆ ਜਾਵੇ, ਇੱਥੇ ਆਮ ਆਦਮੀ ਦਾ ਕਲੀਨਿਕ ਹੈਗਾ?
ਹਾਂਜੀ, ਇਸ ਏਰੀਏ 'ਚ ਪਹਿਲਾਂ ਪਹਿਲਾਂ ਸੁਵਿਧਾ ਸੈਂਟਰ ਸੀ, ਉਹਨੂੰ ਆਮ ਆਦਮੀ ਕਲੀਨਿਕ 'ਚ ਕਨਵਰਟ ਕਰਤਾ ਗਿਆ।
ਔਰ ਔਰ ਜੋ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ ਵੀ ਇੱਕ ਸੁਵਿਧਾ ਸੈਂਟਰ ਜਿਹੜਾ ਹੈਗਾ ਲੋਕਾਂ ਦੀ ਸੁਵਿਧਾ ਵਾਸਤੇ ਹੈ, ਉਹਨੂੰ ਕਲੀਨਿਕ 'ਚ ਕਨਵਰਟ ਕਰਨਾ ਸਹੀ ਹੈ ਜਾਂ ਗਲਤ ਹੈ?
ਸਰ, ਇਹ ਸਿਰਫ ਰਾਜਨੀਤੀ ਦਾ ਖੇਲ ਹੈ ਜੀ। ਆਪਣੇ ਤੁਸੀਂ ਉੱਥੇ ਜਿੰਨੇ ਵੀ ਸੁਵਿਧਾ ਸੈਂਟਰ ਸੀ, ਉੱਥੇ ਦੋ ਸੌ ਦੇ ਕਰੀਬ ਸੁਵਿਧਾਵਾਂ ਅਲੱਗ-ਅਲੱਗ ਦਿੱਤੀਆਂ ਜਾਂਦੀਆਂ ਸੀ। ਹੁਣ ਉਹ ਸੁਵਿਧਾ ਲੈਣ ਲਈ ਉਹਨੂੰ ਦੂਰ ਦੂਰ ਪਬਲਿਕ ਨੂੰ ਜਾਣਾ ਪੈਂਦਾ, ਜਿਹੜੀ ਕੁਛ ਹੀ ਦੂਰੀ 'ਤੇ ਸੀਗੀ। ਔਰ ਕਲੀਨਿਕ ਸਿਰਫ ਇੱਕ ਸ਼ਗੁਫਾ ਮਾਤਰ ਹੈ ਜੀ ਹਜੇ ਤੱਕ ਸਰਵਿਸ ਦੇ ਨਾਮ 'ਤੇ। ਮੈਂ ਕੁਝ ਕਹੂੰਗਾ ਤਾਂ ਉਹ ਪੋਲੀਟੀਕਲ ਹੋ ਸਕਦਾ। ਤੁਸੀਂ ਆਪ ਜਾ ਕੇ ਉੱਥੇ ਅਗਰ ਰੇਡ ਕਰੋ ਜਾਂ ਉੱਥੇ ਜਾ ਕੇ ਆਪਣੀ ਚਲਾਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਉੱਥੇ ਕੀ ਹੋ ਰਿਹਾ।
ਜੇ ਇਨਫੈਕਟ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਤੋਂ ਬਾਅਦ ਕਾਫੀ ਕੁਝ ਬਦਲਣਾ ਹੈਗਾ ਔਰ ਪੰਜਾਬ ਦੇ ਵਿੱਚ ਵੀ ਬੜਾ ਕੁਝ ਬਦਲੇਗਾ। ਦੋ ਸਾਲ ਹੋਣ ਵਾਲੇ ਹੈਗੇ ਮੌਜੂਦਾ ਸਰਕਾਰ ਨੂੰ, ਔਰ ਜੇ ਕੇਂਦਰ ਦੇ ਵਿੱਚ ਸਰਕਾਰ ਫਿਰ ਰਿਪੀਟ ਹੋ ਜਾਂਦੀ ਹੈਗੀ ਬੀਜੇਪੀ ਦੀ, ਵਰਕ ਪੰਜਾਬ ਦੇ ਵਿੱਚ ਫਿਰ ਕਰਨਾ ਪੈਣਾ ਔਰ ਬਹੁਤ ਵਰਕ ਕਰਨ ਤੋਂ ਬਾਅਦ ਜਾ ਕੇ ਕਿਤੇ ਉਸ ਚੀਜ਼ ਨੂੰ ਬਣਾ ਪਾਏਗੀ ਬੀਜੇਪੀ, ਕਿਉਂਕਿ ਅਕਾਲੀ ਦੇ ਬੀਜੇਪੀ ਦੀ ਸਰਕਾਰ ਜਦੋਂ ਸੀਗੀ, ਦਸ ਸਾਲ ਵਰਕ ਕੀਤਾ ਸੀਗਾ। ਅੱਜ ਵੀ ਲੋਕ ਮੰਨਦੇ ਨੇ ਵੀ ਬੀਜੇਪੀ ਬੈਕ ਹੈਂਡ 'ਤੇ ਹੈਂਡਲ ਕਰਦੀ ਸੀ ਤਾਂ ਡਿਵੈਲਪਮੈਂਟ ਹੋਈ ਸੀਗੀ।
ਹੂੰ ਹੂੰ ਦੇਖੋ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜੋ ਉਹ ਦੌਰ ਸੀਗਾ, ਉਹ ਕਿੰਨੇ ਮੁਸ਼ਕਿਲ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਕੱਢਿਆ ਗਿਆ ਸੀਗਾ।
ਤੁਸੀਂ ਕਿੰਨਾ ਕੁ ਮੰਨਦੇ ਹੋ?
ਚੁਰਾਸੀ ਦਾ ਦੌਰ ਕੋਈ ਭੁੱਲਿਆ ਨਹੀਂ ਸੀ ਔਰ ਜੋ ਪੰਜਾਬ ਦੇ ਹਾਲਾਤ ਸੀ, ਅੱਜ ਅਗਰ ਉਸ ਹਾਲਾਤ 'ਚੋਂ ਪੰਜਾਬ ਬਾਹਰ ਆਇਆ ਤਾਂ ਇਹ ਕਿਤੇ ਨਾ ਕਿਤੇ ਬੀਜੇਪੀ ਔਰ ਅਕਾਲੀਆਂ ਦੇ ਅਲਾਇੰਸ ਤੋਂ ਬਾਅਦ ਹੋਇਆ। ਬਟ ਕਿਤੇ ਨਾ ਕਿਤੇ ਕੁਛ ਐਸੀ ਗਲਤੀਆਂ ਹੋਈਆਂ ਨੇ ਸਾਡੇ ਅਲਾਇੰਸ ਦੇ ਨਾਲ ਅਤੇ ਉਹਨਾਂ ਦਾ ਖਮਿਆਜਾ ਭਾਰਤੀ ਜਨਤਾ ਪਾਰਟੀ ਨੂੰ ਵੀ ਭੁਗਤਣਾ ਪਿਆ। ਭਾਰਤੀ ਜਨਤਾ ਪਾਰਟੀ ਨੂੰ ਖੁੱਲ੍ਹ ਕੇ ਕੰਮ ਕਰਨ ਦਾ ਕਦੀ ਸੈਂਟਰ ਦੀ ਗੌਰਮੈਂਟ ਦੀ ਪੋਲਿਸੀਜ਼ ਨੂੰ ਅਪਲਾਈ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਇਸੀ ਕਰਕੇ ਕੁਛ ਨਾ ਕੁਛ ਐਸਾ ਰਿਹਾ ਜਿਹਦੇ ਕਰਕੇ ਸਾਨੂੰ ਅਲਾਇੰਸ ਤੋੜਨਾ ਪਿਆ ਅਤੇ ਸਾਨੂੰ ਹੁਣ ਖੁੱਲ੍ਹ ਕੇ ਕੰਮ ਕਰਨਾ ਔਰ ਜਨਤਾ ਨੂੰ ਸ ਡਾਇਰੈਕਟ ਸਾਰੀ ਸਕੀਮਾਂ, ਸਾਰੀ ਜਿਹੜੀ ਗੌਰਮੈਂਟ ਜੋ ਪੰਜਾਬ ਨੂੰ ਅੱਗੇ ਲਿਜਾਣ ਦਾ ਕੰਮ ਕਰਨਾ ਚਾਹੁੰਦੀ ਹੈ ਮੋਦੀ ਸਰਕਾਰ, ਉਹ ਕਰਨ ਦਾ ਮੌਕਾ ਤਾਂ ਹੀ ਮਿਲੇਗਾ ਜਦੋਂ ਇੰਡੀਪੈਂਡੈਂਟ ਡਿਸੀਜ਼ਨ ਹੋ ਸਕਣਗੇ। ਅਤੇ ਫੋਕਸ, ਯੈਸ, ਪੂਰਾ ਫੋਕਸ।
ਪੂਰਾ ਪੂਰਾ ਫੋਕਸ ਜੇ ਕਿਹਾ ਜਾਵੇ ਬੀਜੇਪੀ ਦਾ ਇਸ ਟਾਈਮ ਪੰਜਾਬ 'ਤੇ ਹੈਗਾ।
ਪੰਜਾਬ ਨੂੰ ਕਦੀ ਡਬਲ ਇੰਜਨ ਦੀ ਸਰਕਾਰ ਕਦੀ ਮਿਲੀ ਹੀ ਨਹੀਂ। ਪੰਜਾਬ ਦੇ ਨਾਲ ਹਮੇਸ਼ਾ ਹੀ ਦੁਰਭਾਗਯ ਰਿਹਾ ਪਰ ਪੰਜਾਬ ਦੇ ਨਾਲ ਕਿ ਡਬਲ ਇੰਜਨ ਸਰਕਾਰ ਕਦੀ ਪੰਜਾਬ ਨੂੰ ਮਿਲੀ ਨਹੀਂ। ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਇੱਕ ਬੜਾ ਸੈਂਸਟਿਵ ਔਰ ਬੜਾ ਹੀ ਮਾਨਚੈਸਟਰ ਆਫ ਇੰਡੀਆ ਕਹਾਉਣ ਵਾਲਾ ਸਟੇਟ ਅੱਜ ਪਿੱਛੇ ਜਾ ਰਿਹਾ। ਯੂਪੀ ਤੁਸੀਂ ਕਿਸੇ ਟਾਈਮ 'ਤੇ ਪਿਛੜਿਆ ਹੋਇਆ ਗਿਣਿਆ ਜਾਂਦਾ ਸੀ, ਅੱਜ ਪੰਜਾਬ ਤੋਂ ਅੱਗੇ ਜਾ ਰਿਹਾ ਬੜੀ ਸਪੀਡ ਦੇ ਨਾਲ। ਉਹਦਾ ਕਾਰਨ ਕੀ ਹੈ? ਪੰਜਾਬ 'ਚ ਐਸਾ ਕੀ ਕਮੀ ਆ ਗਈ ਹੈ ਕਿ ਅੱਜ ਪੰਜਾਬ 'ਚ ਨਸ਼ੇ ਦੀ ਗੱਲ ਹੋ ਰਹੀ ਹੈ, ਪੰਜਾਬ 'ਚ ਉਗਰਵਾਦ ਦੀ ਗੱਲ ਹੋ ਰਹੀ ਹੈ, ਪੰਜਾਬ 'ਚ ਖਾਲਿਸਤਾਨ ਦੀ ਤਾਂ ਗੱਲ ਕੀਤੀ ਜਾ ਰਹੀ ਹੈ, ਪੰਜਾਬ 'ਚ ਡਿਵੈਲਪਮੈਂਟ ਦੀ ਗੱਲ ਕੋਈ ਨਹੀਂ ਕਰਦਾ ਪਿਆ, ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕੋਈ ਨਹੀਂ ਕਰ ਰਿਹਾ। ਪੰਜਾਬ ਦੀ ਕਮੀਆਂ ਕਿ ਐਸਾ ਕੀ ਹੋ ਗਿਆ ਪਿਛਲੇ ਵੀਹ ਪੱਚੀ ਸਾਲ ਨੂੰ ਕਿ ਅਸੀਂ ਕਿਹੜੀ ਨਜ਼ਰ ਮੇਰੇ ਪੰਜਾਬ ਨੂੰ ਲੱਗ ਗਈ ਕਿ ਪੰਜਾਬ ਪਿੱਛੇ ਜਾ ਰਿਹਾ?
ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈਗਾ ਵੀ ਕਿੰਨਾ ਕੁ ਵਰਕ ਕਰਨ ਦੀ ਲੋੜ ਹੈ ਬੀਜੇਪੀ ਨੂੰ ਇੰਟਰਨਲੀ ਤੌਰ 'ਤੇ, ਔਰ ਜਿਹੜਾ ਮੰਡਲ ਪ੍ਰਧਾਨ ਆ ਉਹਨਾਂ ਦੀ ਡਿਊਟੀਆਂ ਜਿਹੜੀਆਂ ਹੈਗੀ ਬੀਜੇਪੀ ਵੱਲੋਂ ਕੀ ਲਾਈਆਂ ਜਾਂਦੀਆਂ ਖਾਸ ਤੌਰ 'ਤੇ?
ਦੇਖੋ ਜੀ, ਕੰਮ ਤਾਂ ਪੰਜਾਬ 'ਚ ਬਹੁਤ ਬਹੁਤ ਕੰਮ ਕਰਨ ਦੀ ਲੋੜ ਹੈ। ਯੂਥ ਸਾਰਾ ਬਾਹਰ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਪਿੰਡ ਖਾਲੀ ਹੋ ਚੁੱਕੇ ਨੇ। ਇੱਕ ਟਾਈਮ ਜਿਸ ਸਪੀ ਸਪੀਡ ਨਾਲ ਪੰਜਾਬ ਦਾ ਯੁਵਾ ਬਾਹਰ ਵੱਲ ਦਾ ਰੁਖ ਕਰ ਰਿਹਾ, ਇੱਕ ਟਾਈਮ 'ਤੇ ਸਿਰਫ ਬਜ਼ੁਰਗਾਂ ਦੀ ਧਰਤੀ ਬਣ ਕੇ ਨਾ ਰਹਿ ਜਾਵੇ, ਜਿਹਦਾ ਬਹੁਤ ਡਰ ਹੈ ਸਾਨੂੰ। ਅਗਰ ਸਹੀ ਰੋਜ਼ਗਾਰ, ਸਹੀ ਸੁਰੱਖਿਆ, ਸਹੀ ਇਲਾਜ ਅਗਰ ਪੰਜਾਬ 'ਚ ਮਿਲੇ ਤਾਂ ਮੈਨ ਮੈਨੂੰ ਨਹੀਂ ਲੱਗਦਾ ਕੋਈ ਵੀ ਪਰਿਵਾਰ ਆਪਣੇ ਬੱਚੇ ਨੂੰ, ਆਪਣੇ ਜਿਗਰ ਦੇ ਟੁਕੜੇ ਨੂੰ ਬਾਹਰ ਭੇਜਣਾ ਚਾਹੇਗਾ। ਅਤੇ ਪੰਜਾਬ 'ਚ ਬੀ ਜੇ ਪੀ ਨੂੰ ਕੰਮ ਕਰਨ ਦੀ ਜਿਹੜੇ ਮੌਕੇ ਅਗਰ ਮਿਲੇ ਤਾਂ ਬਹੁਤ ਸਾਰੇ ਐਸੇ ਕੰਮ ਹੈ ਜੋ ਬੀ ਜੇ ਪੀ ਪੰਜਾਬ 'ਚ ਇੰਪਲੀਮੈਂਟ ਕਰਨਾ ਚਾਹੁੰਦੀ ਹੈ। ਔਰ ਜਿੱਥੇ ਤੱਕ ਰਹੀ ਸਾਡੀ ਮੰਡਲ ਪ੍ਰਧਾਨਾਂ ਦੀ, ਬੀ ਜੇ ਪੀ ਦੀ ਸ਼ੁਰੂ ਤੋਂ ਹੀ ਇੱਕ ਪਾਲਿਸੀ ਰਹੀ ਹੈ, ਉਹ ਆਖਰੀ ਜੋ ਇਸ ਆਪਣੀ ਭਾਰਤ ਦੀ ਦੇ ਆਖਰੀ ਛੋਰ 'ਤੇ ਜਿਹੜਾ ਇਨਸਾਨ ਹੈ ਉਹਦੇ ਤੱਕ ਪੰਜਾਬ ਆਪਣੇ ਭਾਰਤ ਸਰਕਾਰ ਦੀ ਸਕੀਮ ਦਾ ਉਸ ਆਖਰੀ ਇਨਸਾਨ ਤੱਕ ਪਹੁੰਚਾਉਣ ਦਾ ਉਹਨਾਂ ਦਾ ਮੇਨ ਟਾਰਗੇਟ ਹੈ। ਔਰ ਸਾਡੀ ਡਿਊਟੀ ਉਸੇ ਹਿਸਾਬ ਨਾਲ ਲੱਗਦੀ ਹੈ ਕਿ ਕੋਈ ਇਨਸਾਨ ਐਸਾ ਨਾ ਰਹਿ ਜਾਵੇ ਜਿਹਦੇ ਤੱਕ ਪੰਜ ਭਾਰਤ ਸਰਕਾਰ ਦੀ ਜੋ ਸਕੀਮਾਂ ਨੇ ਉਹ ਨਾ ਪਹੁੰਚ ਸਕਣ। ਸਾਡੀ ਮੇਜਰ ਡਿਊਟੀ ਹਰ ਇਨਸਾਨ ਤੱਕ, ਹਰ ਭਾਰਤੀ ਤੱਕ, ਹਰ ਪੰਜਾਬੀ ਤੱਕ ਉਸ ਸੁਵਿਧਾ ਨੂੰ ਪਹੁੰਚਾਉਣਾ ਸਾਡੀ ਮੇਜਰ ਡਿਊਟੀ 'ਚ।
ਜੇ ਹੁਣ ਦੇਖਿਆ ਜਾਵੇ, ਤੁਹਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਐਜ਼ ਅ ਮੰਡਲ ਪ੍ਰਧਾਨ। ਮੰਡਲ ਪ੍ਰਧਾਨ ਦਾ ਮਤਲਬ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਇੱਕ ਮੰਡਲ ਹੁੰਦਾ, ਉਹਦੀ ਪ੍ਰਧਾਨਗੀ ਹੱਥ 'ਚ ਹੁੰਦੀ ਹੈ ਅਤੇ ਜੋ ਗਾਈਡਲਾਈਨਸ ਬੀ ਜੇ ਪੀ ਦੀ ਹੈਗੀਆਂ ਨੇ, ਸੈਂਟਰ ਦੀਆਂ ਹੈਗੀਆਂ ਨੇ ਔਰ ਪੰਜਾਬ ਦੀਆਂ ਹੈਗੀਆਂ ਨੇ, ਉਹਨਾਂ ਨੂੰ ਅੱਗੇ ਆਪਣੇ ਜਿਹੜੇ ਸਪੋਰਟਰ ਨੇ ਉਹਨਾਂ ਤੱਕ ਪਹੁੰਚਾਉਣਾ ਔਰ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ, ਔਰ ਤੁਸੀਂ ਕਿਸ ਤਰ੍ਹਾਂ ਇਸ ਜ਼ਿੰਮੇਵਾਰੀ ਨੂੰ ਨਿਭਾਓਗੇ?
ਦੇਖੀਏ, ਬੀਇੰਗ ਏ ਮੰਡਲ ਪ੍ਰਧਾਨ ਮੇਰੇ ਕੋਲ ਤਿੰਨ ਵਾਰਡਸ ਦੀ ਜ਼ਿੰਮੇਵਾਰੀ ਹੈਗੀ ਹੈ ਔਰ ਜਿੰਨੇ ਵੀ ਪ੍ਰੋਗਰਾਮ, ਜਿੰਨੀ ਵੀ ਸਕੀਮਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਿੰਨੇ ਵੀ ਸਾਨੂੰ ਉੱਪਰੋਂ ਹੁਕਮਾਤ ਆਉਂਦੇ ਨੇ, ਜੋ ਵੀ ਉਹਨਾਂ ਦੀ ਸਾਡੀ ਜ਼ਿੰਮੇਵਾਰੀ ਲਗਾਈ ਜਾਂਦੀ ਹੈ, ਉਸ ਨੂੰ ਤਨ ਮਨ ਧਨ ਦੇ ਨਾਲ ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਹਾਂ। ਕਿਉਂਕਿ ਅਸੀਂ ਇੱਥੇ ਕਿਸੇ ਨੂੰ ਖੁਸ਼ ਕਰਨ ਵਾਸਤੇ ਜਾਂ ਉਹਦੇ ਨਹੀਂ, ਸਾਡਾ ਸਾਡੇ ਲਈ ਸਾਡਾ ਜਿਹੜਾ ਕੰਮ ਹੈ ਸਾਡੇ ਲਈ ਸੇਵਾ ਹੈ। ਅਸੀਂ ਉਹਨੂੰ ਕੋਈ ਪੋਸਟ ਲਈ ਜਾਂ ਕਿਸੇ ਉਹਦੇ ਲਈ ਨਹੀਂ ਕਰਦੇ। ਸਾਨੂੰ ਆਮ ਜਨਤਾ ਸਾਨੂੰ ਪਿਆਰ ਮੁਹੱਬਤ ਤਾਂ ਹੀ ਕਰਦੀ ਹੈ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਐਸੀ ਕਰਕੇ ਕਰਦੀ ਹੈ ਕਿ ਸਾਡੇ ਇੱਥੇ ਕੋਈ ਜਾਤ ਧਰਮ ਕੋਈ ਦੇਖ ਕੇ ਨਹੀਂ ਕੀਤਾ ਜਾਂਦਾ। ਮੋਦੀ ਜੀ ਦਾ ਖੁਦ ਦਾ ਨਾਅਰਾ ਹੈ, ਸਭ ਦਾ ਸਾਥ ਸਭ ਦਾ ਵਿਕਾਸ। ਉੱਥੇ ਕਿਸੇ ਜਾਤ ਧਰਮ ਦੀ ਗੱਲ ਕਰੀ ਕਰੀ ਨਹੀਂ ਜਾਂਦੀ। ਇੱਥੇ ਜੋ ਆਏਗਾ ਸਭ ਲਈ ਉਹੀ ਟਰੀਟਮੈਂਟ ਮਿਲਦੀ ਹੈ ਜੋ ਇੱਕ ਬ ਕੈਟੇਗਰੀ ਨੂੰ ਮਿਲਦੀ ਹੈ। ਇੱਥੇ ਦੇਖ ਕੇ ਫਰਕ ਕਰਨ ਵਾਲੀ ਬੀ ਜੇ ਪੀ ਪਾਰਟੀ ਦਾ ਕੋਈ ਫੰਡਾ ਨਹੀਂ ਹੈ। ਤੁਸ਼ਟੀਕਰਨ ਦੀ ਰਾਜਨੀਤੀ ਨਾ ਭਾਰਤੀ ਜਨਤਾ ਪਾਰਟੀ ਨੇ ਕਦੀ ਕੀਤੀ ਹੈ, ਨਾ ਕੀਤੀ ਜਾਏਗੀ। ਜੋ ਰਾਸ਼ਟਰ ਵਿਰੋਧੀ ਹੈ ਉਹਦੇ ਨਾਲ ਉਸ ਤਰ੍ਹਾਂ ਡੀਲ ਕੀਤਾ ਜਾਂਦਾ, ਜੋ ਆਪਣੇ ਰਾਸ਼ਟਰ ਦਾ ਹਿੱਸਾ ਉਹਨੂੰ ਉਸ ਤਰ੍ਹਾਂ ਡੀਲ ਕੀਤਾ ਜਾਂਦਾ। ਇਹਦੇ 'ਚ ਕਿਸੇ ਵੀ ਧਰਮ, ਜਾਤ, ਪੰਥ ਦੀ, ਸਮੁਦਾਇ ਦੀ ਕੋਈ ਲੈਣ ਦੇਣ ਨਹੀਂ ਹੈ। ਸਾਨੂੰ ਉਹੀ ਇੰਸਟਰਕਸ਼ਨਸ ਉੱਪਰੋਂ ਆਉਂਦੀਆਂ ਨੇ, ਅਸੀਂ ਉਸੇ ਹਿਸਾਬ ਨਾਲ ਅੱਗੇ ਕੰਮ ਕਰਦੇ ਹਾਂ। ਹੁਣ ਉਜਵਲਾ ਯੋਜਨਾ ਦੇ ਅੰਦਰ ਪਿੱਛੇ ਨਾ ਦੁਬਾਰਾ ਸੈਂਟਰ ਗੌਰਮੈਂਟ ਨੇ ਉਜਵਲਾ ਯੋਜਨਾ ਖੋਲ੍ਹੀ ਗਈ ਹੈ ਅਤੇ ਲਗਭਗ ਸਾਡੇ ਮੰਡਲ 'ਚ ਦੋ ਸੌ ਪਲੱਸ ਜ਼ਰੂਰਤਮੰਦ ਮਹਿਲਾਵਾਂ ਨੂੰ ਗੈਸ ਸਿਲੰਡਰ, ਚੁੱਲ੍ਹੇ ਵੰਡੇ ਜਾ ਚੁੱਕੇ ਨੇ ਔਰ ਇਹ ਸਟਿਲ ਹੈ ਜਾਰੀ ਹੈ, ਮੇਬੀ ਆંકੜਾ ਸ਼ਾਇਦ ਹੋਰ ਵਧੇਗਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਕੇਂਦਰ ਦੀਆਂ ਸਕੀਮਾਂ ਆਉਣਗੀਆਂ, ਤੁਸੀਂ ਅੱਗੇ ਅੱਗੇ ਉਸ ਚੀਜ਼ ਨੂੰ ਵਧਾਉਂਦੇ ਜਾਓਗੇ, ਕੰਮ ਕਰਦੇ ਜਾਓਗੇ।
ਇਹਦੇ ਬਿਲ ਬਿਲਕੁਲ ਸਹੀ ਜੀ। ਜਿੰਨੀ ਜਿੰਨੀ ਸਕੀਮਾਂ ਅੱਗੇ ਆ ਰਹੀਆਂ ਨੇ, ਚਾਹੇ ਉਹ ਰੇਹੜੀ ਫੜੀ ਵਾਲਿਆਂ ਵਾਸਤੇ ਲੋਨ ਹੈ ਦਸ ਹਜ਼ਾਰ ਰੁਪਏ ਵਾਲਾ, ਕੇਂਦਰ ਸਰਕਾਰ ਨੇ ਹੁਣੇ ਲਾਂਚ ਕੀਤਾ। ਇੱਕ ਵਿਸ਼ਵਕਰਮਾ ਯੋਜਨਾ ਹੈ, ਜਿਹੜੇ ਹੱਥ ਦੇ ਕਾਰੀਗਰ ਨੇ, ਚਾਹੇ ਉਹ ਨਾਈ ਹੈ, ਚਾਹੇ ਉਹ ਕਢਾਈ ਬੁਣਾਈ ਵਾਲੇ ਨੇ, ਚਾਹੇ ਉਹ ਲੋਹਾਰ ਨੇ, ਕੋਈ ਵੀ ਹੈ ਜੋ ਹੱਥ ਨਾਲ ਕੰਮ ਕਰ ਰਹੇ ਨੇ, ਉਹਨਾਂ ਲਈ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਦਾ ਲੋਨ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਲੋਨ ਦੀ ਸਕੀਮ ਟਾਈਮ ਸਿਰ ਦਿੰਦੇ ਨੇ, ਉਹਦੇ 'ਚ ਸਬਸਿਡੀ ਵੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਕਿ ਐਸਾ ਇੱਕ ਓਪੋਜੀਸ਼ਨ ਗਲਤ ਮੈਸੇਜ ਪ੍ਰੋਵਾਈਡ, ਮਤਲਬ ਪ੍ਰਚਾਰ ਕਰਨ ਦੇ ਲਈ ਸਿਰਫ ਕਿਹਾ ਜਾਂਦਾ ਕਿ ਵੱਡੇ ਬਿਜ਼ਨਸਮੈਨਸ ਦੇ ਨਾਲ ਅਡਾਨੀ, ਅੰਬਾਨੀ, ਐਸਾ ਕੁਛ ਨਹੀਂ ਹੈ। ਇੱਕ ਲੋ ਲੋ ਮੈਨ ਜਿਹੜਾ ਰੇਹੜੀ 'ਤੇ ਆਪਣੀ ਫਲ, ਸਬਜ਼ੀ, ਫਰੂਟ ਵੇਚ ਰਿਹਾ, ਉਹਦੇ ਉਹਨੂੰ ਲੋਨ ਤੋਂ ਦੇ ਕੇ ਅੱਪਰ ਹਰ ਇੱਕ ਕੈਟਾਗਰੀ ਨੂੰ ਆਪਣਾ ਇੰਡੀਪੈਂਡੈਂਟ ਬਣਾਉਣ ਲਈ ਮੋਦੀ ਸਰਕਾਰ ਵਚਨਬੱਧ ਹੈ ਔਰ ਸਭ ਦੇ ਨਾਲ ਖੜ੍ਹੀ ਹੈ ਹਰ ਵੇਲੇ।
ਲਾਸਟ ਮੇਰਾ ਇਹੀ ਗੱਲ ਹੈਗੀ ਵੀ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰਨਾ ਚਾਹੂੰਗਾ ਸਾਰੀ ਜਨਤਾ ਜਨਾਰਦਨ ਨੂੰ, ਤੁਸੀਂ ਸਮਝਦਾਰ ਹੋ, ਮੇਰੀ ਉਰੇ ਦੀ ਜਨਤਾ ਬਹੁਤ ਪੜ੍ਹੀ ਲਿਖੀ ਹੈ, ਸਭ ਕੁਝ ਦੇਖਦੀ ਹੈ, ਸਭ ਕੁਝ ਸਮਝਦੀ ਹੈ। ਜਿਨ੍ਹਾਂ ਨੇ ਕੰਮ ਕਰਨਾ ਹੁੰਦਾ, ਉਹ ਝੂਠੇ ਵਾਅਦੇ, ਫਰੀ ਦਾ ਲਾਲਚ ਜਾਂ ਇੱਧਰ ਉੱਧਰ ਦਾ ਗੱਲਾਂ ਕਰਕੇ ਔਰ ਸਟੇਜ 'ਤੇ ਡਰਾਮੇ ਕਰਕੇ ਵੋਟਾਂ ਨਹੀਂ ਮੰਗਦੇ। ਤੁਹਾਨੂੰ ਸਾਡੀ ਪੰਜਾਬ ਦੀ ਜਨਤਾ ਨੂੰ ਬਹੁਤ ਧੋਖੇ ਮਿਲੇ ਨੇ, ਬਹੁਤ ਸਾਰੇ ਗਲਤ ਵਾਅਦੇ ਕੀਤੇ ਗਏ ਨੇ। ਇਸ ਵਾਰ ਇੱਕ ਵਾਰ ਬੀਜੇਪੀ 'ਤੇ ਭਰੋਸਾ ਕਰਕੇ ਦੇਖੋ। ਪੰਜਾਬ, ਪੂਰੇ ਹਿੰਦੁਸਤਾਨ ਦਾ ਮਾਣ ਪੂਰੀ ਦੁਨੀਆ 'ਚ ਵਧਾਉਣ ਵਾਲੇ ਸਾਡੇ ਮੋਦੀ ਜੀ ਔਰ ਬੀਜੇਪੀ ਸਰਕਾਰ ਦੀ ਜਿੰਨੀ ਵੀ ਪੂਰੀ ਟੀਮ ਹੈ, ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਪੰਜਾਬ ਦੇ ਉਹੀ ਪੁਰਾਣੇ ਰੰਗਲੇ ਪੰਜਾਬ ਦੇ ਉੱਤੇ ਲੈ ਕੇ ਜਾਣ ਦੇ ਉਹਦੇ 'ਤੇ ਹੈ। ਇੱਥੇ ਕੋਈ ਝੂਠਾ ਵਾਅਦਾ ਨਹੀਂ, ਕੋਈ ਫਰੀ ਲਾਲਚ ਦੇ ਕੇ ਨਹੀਂ, ਸਿਰਫ ਆਪਣੇ ਕੰਮ ਦੇ ਦਮ 'ਤੇ ਔਰ ਵਿਕਾਸ ਦੇ ਦਮ 'ਤੇ ਵੋਟ ਮੰਗਣ ਲਈ ਤੁਹਾਨੂੰ ਅਪੀਲ ਕਰਦੀ ਹੈ। ਆਉਣ ਵਾਲੇ ਇਲੈਕਸ਼ਨਸ 'ਚ ਇੱਕ ਵਾਰ ਕਮਲ ਦਾ ਫੁੱਲ ਦਬਾ ਕੇ ਦੇਖੋ। ਮੈਂ ਆਪ ਜੀ ਨੂੰ ਆਪਣੇ ਬਿਹਾਫ 'ਤੇ, ਆਪਣੀ ਪਾਰਟੀ ਦੇ ਬਿਹਾਫ 'ਤੇ ਇੱਕ ਚੀਜ਼ ਦਾ ਵਿਸ਼ਵਾਸ ਦਿਲਾਨਾ, ਤੁਹਾਨੂੰ ਨਿਰਾਸ਼ ਨਹੀਂ ਹੋਣਾ ਪਏਗਾ। ਬਹੁਤ ਬਹੁਤ ਧੰਨਵਾਦ।
ਸੋ ਇਹ ਸੀਗੇ ਯੋਗੇਸ਼ ਸ਼ਰਮਾ ਜੀ, ਬੀਜੇਪੀ ਦੇ ਆਪਣੇ ਐਸ ਬੀ ਐਸ ਨਗਰ ਪੱਖੋਵਾਲ ਰੋਡ ਤੋਂ ਮੰਡਲ ਪ੍ਰਧਾਨ। ਇਹਨਾਂ ਦੀਆਂ ਗੱਲਾਂ ਇਹ ਸੀਗੀਆਂ ਵੀ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਦੀ ਪਾਲਿਸੀਜ਼ ਨੇ, ਆਮ ਜਨਤਾ ਤੱਕ ਪਹੁੰਚਾਉਣਾ ਇਹਨਾਂ ਦਾ ਸਭ ਤੋਂ ਪਹਿਲਾ ਵਿਚਾਰ ਹੈਗਾ। ਜਿੱਥੇ ਬੀਜੇਪੀ ਦੀ ਸਰਕਾਰਾਂ ਹੈਗੀਆਂ, ਉੱਥੇ ਤਾਂ ਲੋਕਾਂ ਨੂੰ ਹਰ ਸੁਵਿਧਾ ਜਿਹੜੀ ਹੈਗੀ ਹੈ ਕੇਂਦਰ ਦੀ ਮਿਲ ਰਹੀ ਹੈਗੀ ਹੈ, ਲੇਕਿਨ ਜਿਹੜੀ ਇਸ ਟਾਈਮ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਹੈਗੇ ਕਿਸ ਕਿਸ ਪਾਸੇ ਮਿਲ ਰਹੀਆਂ ਨੇ, ਕਿਸ ਪਾਸੇ ਨਹੀਂ ਮਿਲ ਰਹੀਆਂ। ਅਤੇ ਹਰ ਜਿਹੜਾ ਆਮ ਆਦਮੀ ਹੈਗਾ, ਆਮ ਲੋਕ ਨੇ, ਉਹਨਾਂ ਦੀ ਜਿਹੜੀਆਂ ਵੀ ਸੁਵਿਧਾਵਾਂ ਕੇਂਦਰ ਤੋਂ ਲਾਂਚ ਹੁੰਦੀਆਂ ਨੇ, ਉਹਨਾਂ ਤੱਕ ਪਹੁੰਚਣ, ਇਹਨਾਂ ਦਾ ਜਿਹੜਾ ਹੈਗਾ ਇਹੀ ਟੀਚਾ ਹੈਗਾ, ਇਹੀ ਟਾਰਗੇਟ ਹੈਗਾ। ਲੋਕਾਂ ਦੇ ਵਿੱਚ ਆਪਣੀ ਜਿਹੜੀ ਪੈਂਠ ਪਹਿਚਾਣ ਬਣਾਉਣ ਦਾ ਨਹੀਂ ਹੈਗਾ, ਕੇਂਦਰ ਦੀ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈਗਾ। ਯੋਗੇਸ਼ ਸ਼ਰਮਾ ਜੀ ਨਾਲ ਅਸੀਂ ਫਿਰ ਮਿਲਾਂਗੇ, ਤੁਸੀਂ ਦੇਖਦੇ ਰਹੋ Live Tej Channel.